ਅੱਜਕੱਲ੍ਹ faridkot ਅਤੇ ਆਸ-ਪਾਸ ਦੇ ਇਲਾਕਿਆਂ ਅੰਦਰ ਚੋਰਾਂ ਦੀ ਦਹਿਸ਼ਤ ਇਸ ਕਦਰ ਲੋਕਾਂ ਤੇ ਹਾਵੀ ਹੋ ਚੁੱਕੀ ਹੈ ਕਿ ਜੇਕਰ ਚੋਰਾਂ ਨੂੰ ਚੋਰੀ ਕਰਨ ਤੋਂ ਰੋਕਿਆ ਜਾਵੇ ਤਾਂ ਉਹਨਾਂ ਵੱਲੋਂ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਹਨ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ faridkot ਦੇ ਫਿਰੋਜ਼ਪੁਰ ਰੋਡ ਤੇ ਸਥਿਤ ਧਾਰਾ ਸਿੰਘ ਕਲੋਨੀ ਤੋਂ, ਜਿੱਥੇ ਕੁਝ ਦਿਨ ਪਹਿਲਾਂ ਵੀ ਇੱਕ ਘਰ ਵਿੱਚ ਵੜ ਕੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਰਾਤ ਮੁੜ ਇਸੇ ਕਲੋਨੀ ਵਿੱਚ ਇੱਕ ਘਰ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ, ਜਿੱਥੇ ਚੋਰ ਇੱਕ ਗੱਡੀ ਵਿੱਚ ਸਵਾਰ ਹੋ ਕੇ ਆਏ ਅਤੇ ਇੱਕ ਘਰ ਵਿੱਚ ਵੜ ਗਏ। ਪਰ ਜਦ ਘਰ ਵਾਲਿਆਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਚੋਰਾਂ ਨੂੰ ਵੰਗਾਰਿਆ ਅਤੇ ਆਸ-ਪਾਸ ਦੇ ਲੋਕ ਵੀ ਇਕੱਠੇ ਹੋ ਗਏ, ਜਿਸ ਤੋਂ ਬਾਅਦ ਚੋਰ ਭੱਜ ਨਿਕਲੇ। ਪਰ ਜਾਂਦਿਆਂ ਜਾਂਦਿਆਂ ਉਹਨਾਂ ਵੱਲੋਂ ਕੁਝ ਰਾਊਂਡ ਫਾਇਰ ਵੀ ਕੀਤੇ ਗਏ, ਪਰ ਲੋਕਾਂ ਵੱਲੋਂ ਹਿੰਮਤ ਕਰਕੇ ਭੱਜਦੇ ਚੋਰਾਂ ਵਿੱਚੋਂ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ, ਜਿਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਨਾਲ ਹੀ ਪੁਲਿਸ ਨੂੰ ਘਟਨਾ ਵਾਲੀ ਜਗ੍ਹਾ ਤੋਂ ਦੋ 12 ਬੋਰ ਰਾਈਫਲ ਦੇ ਖਾਲੀ ਖੋਲ ਵੀ ਬਰਾਮਦ ਹੋਏ ਹਨ। ਉਧਰ ਲੋਕਾਂ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਅਜਿਹੇ ਚੋਰਾਂ ਨੂੰ ਨੱਥ ਪਾਈ ਜਾਵੇ, ਜੋ ਕਿਸੇ ਵੇਲੇ ਵੀ ਖਤਰਨਾਕ ਘਟਨਾ ਨੂੰ ਅੰਜਾਮ ਦੇ ਸਕਦੇ ਹਨ।
ਨਵਦੀਪ ਸਿੰਘ ਨੰਨੂ ਹੈ ਜੀ ਮੇਰਾ ਨਾਮ।
ਕੀ ਹੈ ਸਾਰੀ ਗੱਲ, ਰਾਤ ਜਿਹੜੀ ਚੋਰੀ ਹੋਈ ਹੈ?
ਰਾਤ ਜੀ 11 ਵਜੇ ਸਾਡੇ ਘਰੇ, ਪਹਿਲਾਂ ਤਾਂ 17 ਤਰੀਕ ਨੂੰ ਨਾ ਜੀ ਚੋਰੀ ਹੋਈ ਆ, ਆਪਣੇ ਬਾਈ ਜੀ ਦੇ ਘਰੇ ਹੋਈ ਆ ਤੇ ਸਾਡੇ ਹੋਈ ਆ। ਉਹ ਅਸੀਂ ਇੱਥੇ ਸਿਟੀ 2 ਦੇ ਵਿੱਚ ਐਪਲੀਕੇਸ਼ਨ ਦਿੱਤੀ ਸੀਗੀ ਵੀ ਸਾਡੇ ਘਰੇ ਚੋਰੀ ਹੋਈ ਆ। ਫਿਰ ਰਾਤ 17 ਤਰੀਕ ਨੂੰ ਚੋਰ ਫੇਰ ਆ ਗਏ ਜੀ ਸਾਨੂੰ ਮਾਰਨ ਵਾਸਤੇ। ਪੰਜ ਬੰਦੇ ਸੀਗੇ, ਉਹਨਾਂ ਕੋਲੇ ਹਥਿਆਰ ਸੀ, ਉਹਨਾਂ ਨੇ ਫਾਇਰਿੰਗ ਵੀ ਕੀਤੀ ਹੈ ਤੇ ਮਹੱਲਾ ਵਾਸੀ ਸਾਰੇ ਗਵਾਹ। ਇਹਨਾਂ ਨੂੰ ਜਿਹੜੇ ਖੋਲ ਉੱਥੇ ਮਿਲੇ ਆ 12 ਬੋਰ ਦੇ, ਉਹ ਵੀ ਰਿਕਵਰ ਕੀਤੇ। ਐਸਐਸਓ ਸਾਹਿਬ ਮੌਕਾ ਦੇਖ ਕੇ ਆਏ ਆ ਜੀ ਸਾਰੀ ਡਿਟੇਲ ਦਾ। ਤੇ ਅਸੀਂ ਇਨਸਾਫ ਮੰਗਦੇ ਆ ਵੀ ਜੋ ਬਣਦੀ ਕਾਰਵਾਈ ਆ ਉਹ ਇਹਨਾਂ ਤੇ ਕੀਤੀ ਜਾਵੇ।
ਕਿੰਨੇ ਬੰਦੇ ਸੀ, ਕਿੰਨੇ ਫਾਇਰ ਹੋਏ?
ਫਾਇਰ ਉਹਨਾਂ ਨੇ ਕੀਤੇ ਆ, ਚਾਰ ਪੰਜ ਕੀਤੇ ਆ ਜੀ, ਤੇ ਜਿਹੜੇ ਦੋ 12 ਬੋਰ ਦੇ ਖੋਲ ਆ ਉਹ ਸਾਨੂੰ ਬਰਾਮਦ ਹੋਏ ਆ। ਬਾਕੀ ਇਹਨਾਂ ਦੀਆਂ ਚੱਪਲਾਂ ਉੱਥੇ ਪਈਆਂ ਰਹਿ ਗਈਆਂ, ਹੋਰ ਜੋ ਗੱਟੇ ਗੁੱਟੇ ਸੀਗੇ ਉਹ ਵੀ ਉੱਥੇ ਹੀ ਪਏ ਸੀਗੇ। ਇਹ ਪੰਜ ਛੇ ਬੰਦੇ ਸੀਗੇ, ਇੱਕ ਬੰਦਾ ਅਸੀਂ ਫੜ ਕੇ ਰਾਤ ਹੀ ਇੱਥੇ ਸਿਟੀ 2 ਦੇ ਵਿੱਚ ਦੇ ਗਏ ਸੀਗੇ।
ਤੇ ਪਹਿਲਾਂ ਵੀ ਇਹਨਾਂ ਵੱਲੋਂ ਚੋਰੀ ਦੀ ਕੋਈ ਵਾਰਦਾਤ ਦਿੱਤੀ ਗਈ ਇਸ
ਇਹ 17 ਤਰੀਕ ਨੂੰ ਹੋਈ ਸੀਗੀ ਜੀ। ਪਹਿਲਾਂ ਇੱਕ ਅੱਜ ਤੋਂ ਸਾਲ ਕੁ ਪਿੱਛੇ ਦੀ ਜੇ ਮੈਂ ਗੱਲ ਕਰਾਂ, ਫੇਰ ਚੋਰੀ ਹੋਈ ਸੀਗੀ। 17 ਤਰੀਕ ਨੂੰ ਮਹੱਲੇ ਦੇ ਵਿੱਚ ਦੋ ਘਰਾਂ ਦੀ ਸਾਡੇ ਚੋਰੀ ਹੋਈ ਹੈ ਜੀ।
ਦੋਨੇ ਗਵਾਂਢੀ?
ਦੋਵੇਂ ਗਵਾਂਢੀ ਆ ਜੀ।
ਤੇ ਇਹ ਘਰ ਹੁਣ ਖਾਲੀ ਸੀ ਕਿ ਕੌਣ ਰਹਿੰਦਾ ਸੀ?
ਨਹੀਂ, ਅਸੀਂ ਰਿਹਾਇਸ਼ ਤਾਂ ਹੈਗੀ, ਬਾਕੀ 4-5 ਦਿਨਾਂ ਬਾਅਦ ਪਿੰਡ ਰਹਿੰਦੇ ਆ ਜੀ, ਇੱਥੇ ਗੇੜਾ ਮਾਰੀ ਰੱਖਦੇ ਆ, ਤੇ ਇਹ ਨਹੀਂ ਵੀ ਜਮਾਂ ਹੀ ਬੰਦ ਸੀਗਾ ਜੀ।
ਤੇ ਹੁਣ ਪੁਲਿਸ ਕੀ ਆਂਦੀ ਸੀ?
ਹੁਣ ਉਹਨਾਂ ਨੇ, ਸਰ ਨੇ ਪੂਰਾ ਵਿਸ਼ਵਾਸ ਦਿਵਾਇਆ ਜੀ, ਸਾਡੀ ਵਧੀਆ ਗੱਲ ਸੁਣੀ ਐਸਐਸਓ ਸਾਹਿਬ ਨੇ। ਉਹ ਕਹਿੰਦੇ ਜਿਹੜੀ ਕੋਈ ਬਣਦੀ ਕਾਰਵਾਈ ਆ ਉਹ ਕਹਿੰਦੇ ਵੀ ਅਸੀਂ ਪੂਰੀ ਕਰਾਂਗੇ ਜੀ, ਸਾਨੂੰ ਪੂਰਾ ਯਕੀਨ ਦਿਵਾਇਆ।
ਹਾਂਜੀ ਬਾਈ, ਕੀ ਨਾਂ ਤੁਹਾਡੇ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਅੱਜ ਕੀ ਘਟਨਾ ਜਿਹੜੀ ਹੋਈ ਹੈ ਤੁਹਾਡੇ?
ਇਹ ਬਾਈ ਜੀ, ਪਰਸੋਂ ਮੈਨੂੰ ਮੇਰੇ ਗੁਆਂਢੀ ਦਾ ਬਾਈ ਦਾ ਫੋਨ ਆਇਆ 7:30 ਵਜੇ ਕਿ ਬਾਈ, ਤੇਰੇ ਪਲਾਟ 'ਚ ਨਾ ਬੰਦਾ ਤੇਰਾ ਗੇਟ ਪੱਟੀ ਜਾਂਦਾ ਸੀਗਾ ਚੋਰ, ਤੇ ਜਿਹਨੂੰ ਅਸੀਂ ਫੜ ਲਿਆ। ਤੇ ਫਿਰ ਮੈਂ ਮੌਕੇ ਤੇ ਗਿਆ, ਜਾ ਕੇ ਵੇਖਿਆ ਮੈਂ, ਮੇਰੀਆਂ ਗਾਡਰਾਂ ਗੂਡਰਾਂ ਲੋਹਾ ਕੁਛ ਨਹੀਂ ਛੱਡਿਆ ਜੀ, ਸਭ ਕੁਝ ਚੱਕ ਲਿਆ। ਇੱਕ ਗੇਟ ਰਹਿ ਗਿਆ ਸੀ, ਉਹਨੂੰ ਉਹ ਪੱਟਣ ਆਇਆ ਦੁਬਾਰਾ ਜੀ, ਜਿਹਨੂੰ ਅਸੀਂ ਰੰਗੇ ਹੱਥੀਂ ਫੜਿਆ। ਫੜਨ ਤੋਂ ਬਾਅਦ ਫਿਰ ਇੱਥੇ ਅਸੀਂ ਕੋਤਵਾਲੀ 'ਚ ਦੇਤਾ ਉਹਨੂੰ ਜੀ। ਤੇ ਉਹ ਮੰਨਿਆ ਸਾਡੇ ਕੋਲੇ ਵੀ ਦੋ ਬੰਦੇ ਮੇਰੇ ਨਾਲ ਹੋਰ ਸੀ, ਪਰ ਹਜੇ ਉਹ ਬੰਦੇ ਨਹੀਂ ਫੜੇ ਗਏ ਜੀ। ਜਿੱਥੇ ਉਹਨੇ ਸਮਾਨ ਵੇਚਿਆ, ਉਹ ਬੰਦੇ ਦਾ ਵੀ ਉਹ ਸਾਡੇ ਕੋਲੇ ਮੰਨਿਆ, ਵੀਡੀਓ ਹੈਗੀ ਸਾਡੇ ਕੋਲੇ।
ਉਸ ਤੋਂ ਬਾਅਦ ਫਿਰ ਕੋਈ ਉਹ ਘਟਨਾ ਦੁਬਾਰਾ ਫਿਰ ਆਈ ਹੈ ਜਿਵੇਂ?
ਤੇ ਦੁਬਾਰਾ ਘਟਨਾ ਬਾਈ ਜੀ ਆ ਮੇਰੇ ਗੁਆਂਢੀ ਦੇ ਕੱਲ ਫੇਰ ਸਵੇਰ ਦੁਪਹਿਰੇ 2:30 3 ਵਜੇ ਪਹਿਲਾਂ ਸਿਲੰਡਰ ਚੱਕਿਆ ਜੀ ਇਹਦਾ, ਫੇਰ ਇਹਦਾ ਚੁੱਲ੍ਹਾ ਚੱਕਿਆ ਜੀ। ਫੇਰ ਰਾਤ ਨੂੰ 11 10:30 11 ਵਜੇ ਫੇਰ ਇਹਦੇ ਘਰੇ ਆਏ ਆ ਜੀ ਗੱਡੀ ਲੈ ਕੇ।
ਗੱਡੀ ਲੈ ਕੇ ਆਏ, ਫਾਇਰਿੰਗ ਉਹਨਾਂ ਨੇ ਪੂਰੀ ਕੀਤੀ ਹੈ ਜੀ।
ਫਾਇਰਿੰਗ ਕਰਕੇ ਗਏ ਆ ਇਹਦੇ ਗੁਆਂਢ ਸਾਰੀ, ਵਿਚਾਰੇ ਦੇ ਘਰੇ ਵੜ ਕੇ, ਨਾਲ ਇਹਨਾਂ ਨਾਲ ਕੁੱਟਮਾਰ ਕੀਤੀ ਉਹਨਾਂ ਨੇ।
ਕਾਹਤੇ ਇਸ ਰਾਤ ਨੂੰ?
ਉਹ ਗੱਡੀ ਤੇ ਦੱਸਦੇ ਆ ਜੀ ਵੀ ਉਹਨਾਂ ਕੋਲੇ ਗੱਡੀ ਸੀ ਵੱਡੀ।
ਰਾਤ ਵੀ ਫਿਰ ਕੋਈ ਬੰਦਾ ਫੜਿਆ ਸੀ ਉਦੋਂ?
ਰਾਤ ਇੱਕ ਬੰਦਾ ਫੜ ਲਿਆ ਫਿਰ ਇਹਨਾਂ ਨੇ ਜੀ, ਤੇ ਉਹ ਬੰਦਾ ਵੀ ਰਾਤ ਇਹਨਾਂ ਨੇ ਇੱਥੇ ਕੋਤਵਾਲੀ ਦੇਤਾ ਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਤਾਂ ਇਹੀ ਕਰਦੇ ਹਾਂ ਜੀ ਵੀ ਇਹ ਜਿਹੜੀਆਂ ਦਿਨ ਦਿਹਾੜੇ ਚੋਰੀਆਂ ਹੁੰਦੀਆਂ ਜੀ, ਲੁੱਟਾਂ ਖੋਹਾਂ ਹੁੰਦੀਆਂ ਜੀ, ਇਹ ਬੰਦ ਹੋਣੀਆਂ ਚਾਹੀਦੀਆਂ ਤੇ ਇਹਨਾਂ ਨੂੰ ਵੱਧ ਤੋਂ ਵੱਧ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਜੀ, ਤਾਂ ਕਿ ਲੋਕ ਜਿਹੜੇ ਸੌਖੇ ਰਹਿਣ।
ਜਿਹੜੇ ਬੰਦੇ ਫੜੇ ਗਏ, ਤੁਹਾਨੂੰ ਕਿੱਦਾਂ ਦੇ ਲੱਗਦੇ ਸੀ, ਵੀ ਨਸ਼ੇੜੀ ਆ ਜਾਂ ਕੀ?
ਬਾਈ, ਜਿਹੜਾ ਅਸੀਂ ਪਰਸੋਂ ਬੰਦਾ ਫੜਿਆ, ਉਹਦੇ ਕੋਲੋਂ ਸਾਨੂੰ ਜਦੋਂ ਅਸੀਂ ਉਹਨੂੰ ਫੜਿਆ, ਉਹਦੇ ਕੋਲੇ ਉਦੋਂ ਸਰਿੰਜਾਂ ਤੇ ਟੀਕੇ ਸੀਗੇ।
ਲੇਕਿਨ ਨਸ਼ੇੜੀ ਟਾਈਪ ਦੇ ਜਿਵੇਂ?
ਨਸ਼ੇੜੀ ਟਾਈਪ ਦੇ ਆ ਜੀ।
ਪਹਿਲਾਂ ਵੀ ਕੋਈ ਵਾਰਦਾਤ ਕਰਦੇ ਸੀ ਇੱਧਰ ਖਾਲੀ ਪਹਿਲਾਂ?
ਪਹਿਲਾਂ ਮੈਂ ਨਾ ਬਾਈ ਜੀ ਉੱਥੇ ਦੇਸੀ ਮੁਰਗੀਆਂ ਦਾ ਫਾਰਮ ਕੀਤਾ ਸੀ। ਪਹਿਲਾਂ ਮੇਰੇ ਮੁਰਗੇ ਮਰਗੇ ਵੀ ਚੋਰੀ ਹੁੰਦੇ ਰਹੇ ਆ, ਜਿਹਦੇ ਕਰਕੇ ਅੱਕ ਕੇ ਮੈਨੂੰ ਜਿਹੜੇ ਥੋੜੇ ਬਹੁਤੇ ਰਹਿ ਗਏ ਉਹ ਵੇਚਣੇ ਪਏ। ਮੈਨੂੰ ਕੰਮ ਹੀ ਬੰਦ ਕਰਨਾ ਪਿਆ ਇਹ ਚੋਰੀ ਕਰਕੇ। ਚੋਰੀਆਂ ਬਹੁਤ ਹੋਈਆਂ ਮੇਰੀਆਂ, ਮੇਰੇ ਬਹੁਤ ਮੁਰਗੇ ਚੱਕੇ ਗਏ।
ਕੀ ਸਰ ਮਾਮਲਾ ਹੋਇਆ ਜੀ?
ਇਹ ਮਾਮਲਾ ਜੀ, ਇੱਕ ਧਾਰਾ ਸਿੰਘ ਕਲੋਨੀ ਚ ਮਕਾਨ ਨਵਦੀਪ ਸਿੰਘ ਦਾ, ਤੇ ਇੱਥੇ ਇਹਨਾਂ ਨੇ ਦੱਸਿਆ ਵੀ ਕੋਈ ਚੋਰੀ ਕਰਨ ਆਏ ਸੀ ਚੋਰੀ ਦੇ ਇਰਾਦੇ ਨਾਲ ਬੰਦੇ, ਤੇ ਜਦੋਂ ਰਾਤ ਨੂੰ ਇਹਨਾਂ ਦੇ ਘਰ ਦਾਖਲ ਹੋਏ ਆ ਤੇ ਉਸ ਵੇਲੇ ਟਾਈਮ ਇਹ ਘਰ ਹਾਜ਼ਰ ਸੀਗੇ, ਤੇ ਅੱਗੋਂ ਜਦੋਂ ਇਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕੁਛ ਤਾਂ ਭੱਜ ਗਿਆ, ਇੱਕ ਮੌਕੇ ਤੇ ਕਾਬੂ ਆ ਗਿਆ, ਤੇ ਹੁਣ ਇਹ ਆਪਣੀ ਸਟੇਟਮੈਂਟ ਦੇ ਰਿਹਾ। ਸਟੇਟਮੈਂਟ ਲੈ ਕੇ ਇਹਨਾਂ ਦੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ।
ਸਰ, ਫਾਇਰ ਦੀ ਗੱਲ ਕੀਤੀ ਹੈ ਵੀ ਪੰਜ ਕਹਿੰਦੇ ਬੰਦ ਚੱਲੇ, ਕਿੰਨੀ ਫਾਇਰਿੰਗ ਉੱਥੇ ਹੋਈ ਹੈ, ਕਿੰਨੇ ਖੋਲ ਮਿਲੇ?
ਨਹੀਂ, ਹਾਂਜੀ, ਆਪਾਂ ਨੂੰ ਦੋ ਖੋਲ ਮਿਲੇ ਜੀ ਉੱਥੋਂ, ਇੱਕ ਘਰ ਦੇ ਅੰਦਰ ਸੀ, ਇੱਕ ਘਰ ਦੇ ਬਾਹਰੋਂ, ਤੇ ਦੋ ਖੋਲ ਮਿਲੇ ਆ ਤੇ ਦੋ ਖੋਲ ਕਬਜ਼ੇ ਚ ਲੈ ਲਏ ਪੁਲਿਸ ਨੇ।
ਕਿਹੜੀ ਗਨ ਦੇ ਸਰ ਖੋਲ ਲਿਆ ਉਹ?
ਉਹਦੇ ਸ਼ਕਤੀਮਾਨ ਐਕਸਪ੍ਰੈਸ ਲਿਖਿਆ ਜੀ, 12 ਬੋਰ।
ਤੇ ਕਿਸੇ ਗ੍ਰਿਫਤਾਰੀ ਕੋਈ ਕਹਿੰਦੇ ਇੱਕ ਵਿਅਕਤੀ ਨੂੰ ਫੜਾਇਆ ਸੀ?
ਕਿਸ ਤਰ੍ਹਾਂ ਜੀ?
ਇੱਕ ਵਿਅਕਤੀ ਨੂੰ ਕਹਿੰਦੇ ਗ੍ਰਿਫਤਾਰ ਨੂੰ ਉਹਨਾਂ ਨੇ ਹਵਾਲੇ ਕੀਤਾ ਸੀ।
ਨਹੀਂ, ਉਹ ਹਵਾਲੇ ਕੀਤਾ ਜੀ ਤੇ ਇਹਨਾਂ ਦੀ ਸਟੇਟਮੈਂਟ ਲੈ ਕੇ ਉਹਦੀ ਗ੍ਰਿਫਤਾਰੀ ਪਾ ਰਹੇ ਆ।
ਤੇ ਕਿੰਨੇ ਬੰਦੇ ਸਰ ਟੋਟਲ ਜਿਹੜੇ ਦੱਸੇ ਜਾ ਰਹੇ ਆ?
ਟੋਟਲ ਇਹਨਾਂ ਦੇ ਕਹਿਣ ਦੇ ਮੁਤਾਬਕ ਤਾਂ ਜੀ ਚਾਰ ਪੰਜ ਬੰਦੇ ਹੈਗੇ ਆ, ਤੇ ਅੱਗੇ ਤਫਤੀਸ਼ ਕਰ ਰਹੇ ਹਾਂ, ਜਿੰਨੇ ਵੀ ਬੰਦੇ ਵੀ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਕਿਹਦਾ ਘਰ ਆ ਸਰ? ਉਹ ਘਰ ਖਾਲੀ ਪਿਆ ਸੀ, ਕੀ ਸੀ?
ਹਾਂਜੀ, ਪਹਿਲਾਂ ਇਹ ਘਰ ਦੇ ਵਿੱਚ ਰਹਿ ਨਹੀਂ ਰਹੇ ਸੀਗੇ, ਇਹ ਆਪਣੇ ਕਿਤੇ ਹੋਰ ਜਗ੍ਹਾ ਤੇ ਰਹਿ ਰਹੇ ਸੀਗੇ, ਮਕਾਨ ਖਾਲੀ ਸੀਗਾ। ਜਦ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਕੋਈ ਚੋਰੀ ਹੋ ਰਹੀ ਆ, ਤਾਂ ਉਸ ਟਾਈਮ ਇਹ ਆਏ ਇੱਥੇ।